ਸਾਹਿਲ ਭਾਜੀ ਕੀ ਹਾਲ ਚਾਲ ਹੈ?
ਵਧੀਆ ਭਾਜੀ ਵਧੀਆ।
ਹੋਰ ਗੋਰੀ ਭਾਜੀ ਕੀ ਹਾਲ ਚਾਲ ਹੈ?
ਠੀਕ ਹੈ ਸਰ ਠੀਕ ਹੈ
ਅੱਜ ਕੀ ਦਿਖਾਓਗੇ ਭੈਣਾਂ ਨੂੰ ਸੂਟਾਂ ਦੇ ਵਿੱਚ ਕਿਹੜੀਆਂ ਚੀਜ਼ਾਂ ਲੈ ਕੇ ਆ ਗਏ ਅੱਜ
ਅੱਜ ਮੈਂ ਮੇਰੀਆਂ ਭੈਣਾਂ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਕਨਸੈਪਟ ਲੈ ਕੇ ਆਇਆ ਗਲਾਸ ਟਿਸ਼ੂ ਤੇ
ਤੇ ਤੁਸੀਂ ਭਾਜੀ?
ਮੈਂ ਲੈ ਕੇ ਆਇਆ ਭਾਜੀ ਆਰਗੈਨਿਕ ਤੇ।
ਅੱਛਾ ਤੇ ਭਾਜੀ ਹੁਣ ਤੁਸੀਂ ਮੈਨੂੰ ਦਿਖਾਓ ਸ਼ੁਰੂ ਕਰੋ।
ਮੈਂ ਭਾਜੀ ਉਹੀ ਪਹਿਲਾ ਡਿਜ਼ਾਈਨ ਆ ਦੇਖੋ ਓਪਨ ਕਰਨ ਲੱਗਿਆਗਾ ਮੇਰੇ ਵੀਰ ਆ ਦੇਖੋ ਵੀ ਸ਼ੇਪ ਗਲੇ ਦੇ ਵਿੱਚ ਹੈਵੀ ਦੁਪੱਟੇ ਦੇ ਨਾਲ ਬਹੁਤ ਸੋਹਣਾ ਕਨਸੈਪਟ ਆਇਆ
ਅੱਛਾ
ਆ ਤੇਰੀ
ਡਿਜ਼ਾਈਨ ਬਹੁਤ ਹੈ। ਵਾਹ ਜੀ ਵਾਹ ਭਾਜੀ ਡਿਜ਼ਾਈਨ ਬਹੁਤ ਹੈ ਤੇ ਆਪਣੇ ਕੋਲੇ ਟਾਈਮ ਜਿਹੜਾ ਹੁੰਦਾ ਹੈ, ਉਹ ਹੁੰਦਾ ਲਿਮਟਿਡ ਆ ਲਓ ਇਹ ਭਾਜੀ ਸਾਰੇ ਦੇ ਸਾਰੇ ਮੈਂ ਇੰਗਲਿਸ਼ ਕਲਰ ਡਿਸਪਲੇ ਕੀਤੇ ਆ ਮੀਡੀਅਮ ਕਲਰ ਡਿਸਪਲੇ ਕੀਤੇ ਆ ਆ ਦੇਖੋ ਜਿਵੇਂ ਮਾਊਸ ਕਲਰ ਬਾਰਡਰ ਵਾਲਾ ਔਰ ਰੇਟ ਭਾਜੀ 50% ਮੈਂ ਕਿਹਾ ਭਾਜੀ ਆ ਦੇਖੋ 1850 ਦੀ ਰੇਂਜ 'ਚ ਹੈਗਾ 3700 ਵਾਲਾ।
ਭਾਜੀ ਇਹ ਕਿਹੜੇ ਕਲਰ ਆ ਗਏ ਇਹ ਅੱਛਾ। ਭਾਜੀ ਹਾਂ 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 ਰੇਟ ਦੱਸੀ ਜਾਈਓ ਭਾਜੀ ਮਾੜਿਆ ਮੈਨੂੰ।
ਇਹ ਮੇਰੇ ਕੋਲੇ 50 ਆਫ ਤੇ ਆਏ ਆ 1750 ਦੀ ਰੇਂਜ 'ਚ ਹੈਗਾ 3500 ਵਾਲਾ ਪਹੁੰਚਿਆ ਤੇ ਆਏਗੀ ਕਢਾਈ ਆ ਲਓ ਭਾਜੀ ਪਹੁੰਚਿਆ ਤੇ ਆਏਗੀ ਕਢਾਈ।
ਭਾਜੀ ਮਾੜਾ ਚੱਕ ਕੇ ਦਿਖਾਈਓ ਚੱਕ ਕੇ।
ਗਲਾ ਆਏਗਾ ਸਟਾਈਲਿਸ਼ ਦੁਪੱਟਾ ਆਏਗਾ ਗਲਾਸ ਦਾ।
ਆ ਤੇਰੀ
ਮੇਰੇ ਹਾਂ ਚੱਕ ਕੇ ਦਿਖਾ ਦਿਓ ਮਾੜੇ ਜਿਹੇ ਬੇਸ ਭਾਜੀ ਹਾਂ।
ਇਹ ਆ ਲਓ ਭਾਜੀ ਨਵਾਂ ਕੱਪੜਾ ਨਵਾਂ ਡਿਜ਼ਾਈਨ ਨਵਾਂ ਕੱਪੜਾ ਨਵਾਂ ਡਿਜ਼ਾਈਨ। ਦੁਪੱਟੇ ਤੇ ਵੀ ਕਢਾਈ ਮਿਲੂ ਭਾਜੀ ਹਾਂਜੀ ਭਾਜੀ ਇਹ ਹੈਵੀ ਦੁਪੱਟਾ ਹੈ ਨਾ ਔਰਗੈਂਜਾ ਦਾ।
ਭਾਜੀ ਇਹ ਦੁਪੱਟਾ ਇੰਨਾ ਸੋਹਣਾ।
ਤੇ ਭਾਜੀ ਇੱਕ ਗੱਲ ਹੋਰ ਹੈ।
ਹਾਂਜੀ ਹਾਂਜੀ।
ਨਵੇਂ ਤੋਂ ਨਵੇਂ ਕੱਪੜੇ ਵੀ ਤੁਹਾਨੂੰ 50 ਆਫ ਤੇ ਹੀ ਮਿਲਣੇ ਹੈਗੇ ਆ।
ਅੱਛਾ 50 ਆਫ ਤੇ
ਹਾਂਜੀ ਭਾਜੀ।
ਆ
ਇਹ ਭਾਜੀ ਮੈਂ ਤੁਹਾਨੂੰ ਇੱਥੇ ਰੋਕੂੰਗਾ ਇਹ ਡਿਜ਼ਾਈਨ ਮੈਂ ਭੈਣਾਂ ਨੂੰ ਇਹ ਬਾਅਦ ਚ ਦਿਖਾਊਂਗਾ ਹੁਣ ਮੈਂ ਆਹ ਦਿਖਾਦਾ ਗੋਰੀ ਭਾਜੀ ਕੋਲ
ਹਾਂਜੀ ਹਾਂਜੀ ਦਿਖਾ ਦਿਓ ਕੋਈ ਗੱਲ ਨਹੀਂ ਭਾਜੀ।
ਆ ਜਾਓ ਆ ਜਾਓ ਆ ਜਾਓ ਆ ਜਾਓ ਵੀਰੇ ਆ ਜਾਓ ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਏ ਆ ਤੁਹਾਡੇ ਲਈ ਬਹੁਤ ਸੋਹਣੇ। ਔਰ ਰੇਟ ਰੇਟ ਅੱਧੇ ਰੇਟ ਬਹੁਤ ਘੱਟ ਲੈ ਕੇ ਆਏ ਡਿਜ਼ਾਈਨ ਦਿਖਾਓ ਪਹਿਲਾਂ ਤਾਂ।
ਭਾਜੀ ਡਿਜ਼ਾਈਨ ਤਾਂ ਬਹੁਤ ਸੋਹਣਾ ਇਹ।
ਤੇ ਬਹੁਤ ਸੋਹਣਾ ਫੋਟੋ ਵਾਲੇ ਡਿਜ਼ਾਈਨ ਹੈ ਰੇਟ ਰੇਟ ਅੱਧੇ ਆ ਭਾਜੀ ਰੇਟ 50 ਆਫ ਤੇ ਹੈ।
ਭਾਜੀ ਮੈਂ ਚੱਕ ਕੇ ਦਿਖਾਓ ਇਹਨਾਂ ਨੂੰ
ਡਿਜ਼ਾਈਨ ਦੇਖੋ ਕਿੱਡਾ ਸੋਹਣਾ ਆਇਆ। ਇਹ ਚ ਕਲਰ ਵੀ ਮਿਲਣਗੇ ਤੁਹਾਨੂੰ।
ਅੱਛਾ।
ਇਹਦੇ ਦੋ ਕਲਰ ਆਏ ਐ ਬਹੁਤ ਸੋਹਣੇ ਸੋਹਣੇ ਆਹ ਦੁਪੱਟਾ ਇਹਦਾ ਆਹ ਦੁਪੱਟਾ ਆ ਲਓ ਆਹ ਦੂਜਾ ਕਲਰ ਆ ਗਿਆ ਬਾਜੀ ਜਮੰਟਾ।
ਦੂਸਰਾ ਕਲਰ ਕਿਹੜਾ ਭਾਜੀ? ਦੂਜਾ ਕਲਰ?
ਆਹ ਦੂਜਾ ਕਲਰ ਆਇਆ ਫੋਟੋ ਵਾਲੇ ਪੀਸ ਹੈ। ਰੇਟ ਇਹਦਾ 4200 ਦਾ ਜਿਹੜਾ ਬਾਜ਼ਾਰ 'ਚ ਮਿਲੂ ਆਪਣੇ ਮਿਲੂ 2150 ਦਾ। 50 ਆਫ ਤੇ 2150 ਅਗਲਾ ਆਰਟੀਕਲ ਭਾਜੀ ਹੈਵੀ ਬਾਜੂ ਹੈਵੀ ਸਲਵਾਰ ਦੇ ਪਹੁੰਚੇ ਨੈਕ ਤੇ ਕੰਮ ਰੇਟ ਜਮੀ ਘੱਟ ਸਿਰਫ 1250 ਸਿਰਫ 1250 ਟਾਈ ਐਂਡ ਟਾਈ ਦੁਪੱਟੇ ਨਾਲ।
ਅੱਛਾ। ਸਾਢੇ ਬਾਰਾਂ ਸੌ ਦਾ। ਟਾਈ ਐਂਡ ਡਾਈ ਦੁਪੱਟਾ।
ਆਹ ਦੇਖੋ ਜੀ ਵੀ ਸ਼ੇਪ ਵਾਲੇ ਕਿੱਡੇ ਸੋਹਣੇ ਡੇਲ ਆਏ ਆ। ਤੇ ਰੇਟ ਦੀ ਗੱਲ ਕਰੀਏ ਜਿਹੜੇ 2000 2200 2500 ਬਾਜ਼ਾਰ ਚ ਮਿਲੇ ਆਪਣੇ 1250 1250 ਪਾਰਟੀ ਵੇਅਰ ਆਰਗੈਨਿਕ ਤੇ ਸਪੈਸ਼ਲ ਕਰੂਏ ਤੇ ਆਏ ਐ ਲੈਸ ਕਰੀਏ ਸਪੈਸ਼ਲ ਕਰੂਏ ਤੇ ਭਾਜੀ ਆਪਾਂ ਸਪੈਸ਼ਲ ਕਰੂਏ ਤੇ ਡਿਸਕਾਊਂਟ ਕੀਤਾ ਹੈ।
ਹਾਂਜੀ। ਸਾਢੇ ਬਾਰਾਂ ਸੌ ਸੂਟ ਆ ਵਾਲਾ ਸਪੈਸ਼ਲ ਕਰੀ ਹੈ। ਭਾਜੀ ਹੁਣ ਮੈਂ ਤੁਹਾਨੂੰ ਰੋਕਦਾ ਇੱਥੇ ਮੈਂ ਚੱਲਦਾ ਹੁਣ ਸਾਹਿਲ ਭਾਜੀ ਕੋਲ ਸਾਹਿਲ ਭਾਜੀ ਚੱਕੋ ਦਿਖਾਓ ਡਿਜ਼ਾਈਨ ਕਿਹੜੇ ਆ ਭਾਜੀ।
ਫੇਰ ਆ ਜਾਓ ਭਾਜੀ ਆ ਜਾਓ ਆ ਲਓ ਜੀ ਅੱਗੇ ਆਪਾਂ ਕੰਟੀਨਿਊ ਰੱਖਦੇ ਆਂ। ਆ ਲਓ ਜੀ ਅਗਲਾ ਮੇਰਾ ਜਿਹੜਾ ਆਰਟੀਕਲ ਹੈ ਆ ਵਾਲਾ ਹੈ ਜੀ ਹੈਵੀ ਦੁਪੱਟੇ ਦੇ ਨਾਲ।
ਆ ਲੋ ਜੀ ਵੀ ਸ਼ੇਵ ਮਲਟੀ ਹੈਡ ਕੰਮ ਪਹੁੰਚਿਆ ਤੇ ਵਰਕ ਹੈਵੀ ਬਾਜੂ ਦੁਪੱਟਾ ਰਹਿਣ ਵਾਲਾ ਹੈਵੀ। ਇਹ ਜਿਵੇਂ ਕਿ ਭਾਜੀ ਨੇ ਕਿਹਾ 50% ਆਫ ਦਾ ਮੇਲਾ ਲੱਗ ਚੁੱਕਿਆ ਹੈ। ਕਰਵਾ ਚੌਥ ਸਪੈਸ਼ਲ ਵੈਰਾਈਟੀ ਆ ਰਹੀ ਹੈ ਵੀਰੇ। ਹਰ ਰੋਜ਼ ਨਵੀਂ ਅਪਡੇਟ ਹੁੰਦੀ ਹੈ। ਸਾਡੇ ਪੇਜ ਨੂੰ ਫੋਲੋ ਕਰੋ ਤੇ ਘਰ ਬੈਠੇ ਨਵੀਂ ਨਵੀਂ ਵੈਰਾਈਟੀ ਦੇਖੋ। ਆਨਲਾਈਨ ਵੀ ਤੁਸੀਂ ਮੰਗਾ ਸਕਦੇ ਹੋ। ਜੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੈ, ਦੇਣ ਲੈਣ ਲੈਣਾ ਤਾਂ ਸ਼ੋਰੂਮ ਤੇ ਆਓ ਤੇ ਵੈਰਾਈਟੀ ਦੇਖੋ, ਬਹੁਤ ਹੀ ਸ਼ਾਨਦਾਰ ਵੈਰਾਈਟੀ ਹੈ। ਜਿਹੜੇ ਬਾਜ਼ਾਰ 'ਚ 35 3500 4 4000 ਰੁਪਏ ਲਾਉਂਦੇ ਆ ਨਾ ਵੀਰੇ, ਉਹ ਆਪਣੇ ਕੋਲ ਮਿਲਨੇ ਹੈ 1700, 1800, 1900 ਦੀ ਰੇਂਜ 'ਚ ਭਾਜੀ
ਹਾਂਜੀ ਹਾਂਜੀ, ਭਾਜੀ ਮੈਂ ਤੁਹਾਨੂੰ ਪੁੱਛ ਰਿਹਾ ਸੀ, ਜਿਹੜੇ ਤੁਸੀਂ ਬੇਸ ਦਿਖਾਇਆ ਸੂਟਾਂ ਦੇ, ਇਹ ਤੁਸੀਂ ਕਿਹੜੇ ਦਿਖਾਏ ਆ ਕੱਪੜੇ?
ਇਹ ਭਾਜੀ ਮੈਂ ਗਲਾਸ ਗਲਾਸ ਟਿਸ਼ੂ ਦੇ ਉੱਤੇ ਦਿਖਾਏ ਆ। ਦੁਪੱਟਾ ਵੀ ਗਲਾਸ ਦਾ ਹੈ, ਸੂਟ ਵੀ ਗਲਾਸ ਦਾ ਹੈ।
ਤੇ ਆ ਮੇਰੇ ਭਾਜੀ ਗੋਰੀ ਭਾਜੀ ਨੇ ਕਿਹੜੇ ਕੱਪੜੇ ਦਿਖਾਏ ਆ ਭਾਜੀ ਤੁਸੀਂ ਆਹ ਵਾਲੇ?
ਆਪਾਂ ਦਿਖਾਇਆ ਵੀਰ ਜੀ ਆਰਗੈਨਿਕ ਆਰਗੈਨਿਕ ਇੱਕ ਹੁੰਦਾ ਆਰਗੈਂਜਾ ਉਹ ਹਾਰਡ ਹੁੰਦਾ ਹੈ, ਇਹ ਆਰਗੈਨਿਕ ਇਹ ਸੌਫਟਨੈਸ ਹੈ ਇਹਦੀ ਸੌਫਟਨੈਸ ਬਹੁਤ ਹੁੰਦੀ ਹੈ ਪਿਓਰ ਆਰਗੈਨਿਕ ਤੇ ਹੈ।
ਮਾੜਾ ਜਿਹਾ ਨੂੰ ਚੱਕ ਕੇ ਦਿਖਾ ਦਿਓ ਭਾਜੀ, ਚੱਕ ਕੇ। ਹਾਂਜੀ ਅੱਛਾ।
ਡਿਜ਼ਾਈਨ ਦੇਖੋ ਕਿੱਡਾ ਸੋਹਣਾ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਸਲਵਾਰ ਦੇ ਪਹੁੰਚਿਆ ਤੇ ਵੀ ਵਰਕ ਆਊਗਾ ਇਹਦੇ ਦੁਪੱਟਾ ਆਊਗਾ ਲੈਸਿਜ ਵਰਕ ਦਾ। ਰੇਟ ਰਹਿਣ ਵਾਲਾ ਸਿਰਫ 2300 ਸਿਰਫ 2300 ਇਹ ਵੀ suit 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 ਸੂਟ ਭਾਜੀ ਬਹੁਤ ਸੋਹਣਾ, ਬਹੁਤ ਸੋਹਣਾ ਡਿਜ਼ਾਈਨ ਆਇਆ।
ਭਾਜੀ ਇਹ ਨੀਚੇ ਯੈਲੋ ਕੀ ਪਿਆ? ਯੈਲੋ ਜਾਂ ਮਸਟਰਡ ਜਾਂ ਭਾਜੀ? ਹੈ? ਸੂਟ ਹੈ?
ਦੁਪੱਟਾ ਹੈ ਵੀ, ਸੂਟ ਹੈ ਵੀ।
ਭਾਜੀ ਅੱਗੇ ਕੀ ਹੈ ਕਿ ਗਲੇ ਤੇ ਵੀ ਕੰਮ ਹੈ ਇਹਦੇ
ਗਲੇ ਤੇ ਕੰਮ ਹੈ, ਸਲਵਾਰ ਤੇ ਪਹੁੰਚਿਆ ਤੇ ਕੰਮ ਹੈ। ਰੇਟ ਰਹਿਣ ਵਾਲਾ 2400 2400
ਭਾਜੀ ਵਿਖਿਆ ਨਹੀਂ ਭੈਣਾਂ ਨੂੰ ਭਾਜੀ ਵਿਖਿਆ ਨਹੀਂ ਭੈਣਾਂ ਨੂੰ ਗਲੇ ਤੇ ਕੰਮ ਉਹਦਾ।
ਆ ਲਓ ਆਪਾਂ ਆਹ ਦਿਖਾ ਦਿੰਦੇ ਆ, ਇਹ ਕੰਟਰਾਸਟ ਕਿੱਡਾ ਸੋਹਣਾ ਆਇਆ ਭਾਜੀ।
ਹਾਂ, ਕੰਟਰਾਸਟ ਬਹੁਤ ਸੋਹਣਾ ਭਾਜੀ।
ਨਵਾਂ ਕੰਟਰਾਸਟ, ਨਵੇਂ ਡਿਜ਼ਾਈਨ, ਰੇਟ ਅੱਧੇ।
ਤੇ ਭਾਜੀ ਸਾਹਿਲ ਭਾਜੀ ਮਾੜਾ ਜਿਹਾ ਆ ਕੇ ਇੱਧਰ ਦੱਸੋ ਤੇ ਇਹ ਸੂਟ ਮਿਲਨੇ ਕਿਵੇਂ ਆ ਤੇ ਕਿੱਥੇ ਆਣਾ ਪਊਗਾ ਭੈਣਾਂ ਨੂੰ, ਜਿਹੜੀਆਂ ਭੈਣਾਂ ਨੂੰ ਨਹੀਂ ਪਤਾ?
ਇਹ ਜੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਪਤਾ, ਵੈਸੇ ਤਾਂ ਤਕਰੀਬਨ ਰਜਤ ਭਾਜੀ ਆਪਣਿਆਂ ਗੋਠੀ ਪਰਿਵਾਰ ਬਣ ਚੁੱਕਿਆ ਇੱਕ ਬਹੁਤ ਵੱਡਾ।
ਹਾਂਜੀ ਹਾਂਜੀ।
ਰਾਜਸਥਾਨ, ਹਰਿਆਣਾ, ਪੰਜਾਬ ਸਾਰੀਆਂ ਭੈਣਾਂ ਆਪਣੇ ਨਾਲ ਜੁੜੀਆਂ ਵੀ ਹੈ।
ਸਹੀ ਹੈ ਜੀ ਠੀਕ ਹੈ।
ਠੀਕ ਹੈ ਫੇਰ ਵੀ ਜਿੰਨਾ ਮੇਰੀਆਂ ਭੈਣਾਂ ਨੂੰ ਨਹੀਂ ਪਤਾ, ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਕਿ ਹਰ ਸੋਮਵਾਰ ਦੀ ਹੁੰਦੀ ਹੈ ਔਰ
ਛੁੱਟੀ
ਠੀਕ ਹੈ
ਮੰਗਲਵਾਰ ਤੋਂ ਸੰਡੇ ਫੁੱਲ ਟਾਈਮ ਓਪਨ ਹੁੰਦਾ ਜੀ। ਜਿਹੜੀ ਅਸੀਂ ਵੈਰਾਈਟੀ ਰੋਜ਼ ਦਿਖਾਉਂਦੇ ਆ ਵੀਰੇ, ਬਿਨਾ ਨਾਗਾ, ਰਜਤ, ਪ੍ਰਦੀਪ, ਸਾਹਿਲ, ਗੋਰੀ, ਸ਼ੈਰੀ, ਜੋ ਸਾਡੀ ਟੀਮ ਤੁਹਾਡੀ ਸੇਵਾ 'ਚ ਲੱਗੀ ਹੈ, ਬਿਲਕੁਲ ਨਵੀਂ ਤੇ ਫਰੈਸ਼ ਵੈਰਾਈਟੀ ਲੈ ਕੇ ਆਉਂਦੇ ਆ।
ਤੇ ਭਾਜੀ ਮੈਂ ਇੱਕ ਗੱਲ ਹੋਰ ਪੁੱਛੂੰਗਾ, ਜਿਹੜੇ ਆਪਾਂ ਹੁਣ ਵੀਡੀਓ ਬਣਾਈ ਹੈ, ਇਹ ਭੈਣਾਂ ਨੂੰ ਕਿੱਥੇ ਮਿਲੂਗੀ ਦੇਖਣ ਨੂੰ?
ਵੀਰੇ ਇੱਕੋ ਹੀ ਇੱਕ ਸ਼ੋਰੂਮ ਹੈ, ਤੈਨੂੰ ਨਹੀਂ ਪਤਾ ਵੀਰੇ?
ਸ਼ੋਰੂਮ ਤਾਂ ਠੀਕ ਹੈ ਭਾਜੀ ਤੇ ਹਾਂ ਪੇਜ ਕਿੱਥੇ ਸਰਚ ਮਾਰਨ ਘਰ
ਪੇਜ ਪੁੱਛ ਰਹੇ ਆ ਭਾਜੀ ਉਹ ਪੇਜ।
ਪੇਜ gothiworldwide 2546 ਲਾਈਕ ਦਾ ਬਟਨ ਦੱਬ ਦਿਓ ਪਰ YouTube ਦਾ ਚੈਨਲ ਹੈ
ਬੈਠੇ ਲੋ ਜੀ, YouTube ਦਾ YouTube ਦਾ ਚੈਨਲ ਹੈ। ਲੋ ਜੀ YouTube ਦਾ ਚੈਨਲ ਹੈ ਜੀ, ਉੱਥੇ ਜਾ ਕੇ ਵੀ ਤੁਸੀਂ ਸਰਚ ਕਰ ਸਕਦੇ ਹੋ। ਹਰ ਰੋਜ਼ ਨਵੀਂ ਵੈਰਾਈਟੀ ਪਾਦੇ ਆ ਭਾਜੀ, ਜਮਾ ਨਵੇਂ ਨਵੇਂ ਸੂਟ ਪਾਉਂਦੇ ਆ। ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ
ਦੀ ਚਾਹੇ
ਆ
ਏ ਤੇਰੀ
ਸ਼ਹਿਰ ਦੀ ਨੰਬਰ 1 ਦੁਕਾਨ gothiworldwide Dhobi bazaar bathinda.
ਤੇਰੀ।
ਲੋ ਜੀ, ਇਹ ਨਾਮ ਜ਼ਰੂਰ ਯਾਦ ਰੱਖਿਓ। ਤੇ ਹੁਣ ਆਪਾਂ ਆਏ ਆ ਸਾਹਿਲ ਭਾਜੀ ਕੋਲ, ਜਿਹੜੇ ਕਿ ਹੁਣੇ ਹੁਣੇ ਆਏ ਆ ਤੁਹਾਡੇ ਸਾਹਮਣੇ। ਭਾਜੀ ਤੁਸੀਂ ਕੀ ਦਿਖਾਓਗੇ ਅੱਜ ਵੀਡੀਓ ਦੇ ਵਿੱਚ?
ਭਾਜੀ ਮੈਂ ਵੀ ਕੁਛ ਨਵੇਂ ਡਿਜ਼ਾਈਨ ਦਿਖਾਉਂਗਾ।
ਦਿਖਾਓ ਭਾਜੀ, ਭੈਣਾਂ ਬਹੁਤ ਬੇਸਬਰੀ ਨਾਲ ਵੇਟ ਕਰ ਰਹੀ ਹੈ ਤੁਹਾਡਾ ਕਿ ਤੁਸੀਂ ਵੀ ਕੁਝ ਨਵਾਂ, ਕੁਝ ਅਲੱਗ, ਕੋਈ ਡਿਜ਼ਾਈਨਰ ਤੇ ਕੋਈ ਘੱਟ ਰੇਟ ਤੇ ਸੂਟ ਦਿਖਾਓ।
ਲਓ ਲਓ ਭਾਜੀ ਲਓ ਭਾਜੀ ਲਓ ਵੀਰ ਜੀ, ਲਓ ਵੀਰ ਜੀ, ਆ ਮੇਰੇ ਕੋਲੇ ਹੈ ਜੈਪੁਰੀ ਸਟਾਈਲ ਦੇ ਉੱਤੇ ਹੈਂਡ ਵਰਕ ਵਾਲੇ ਸੂਟ ਭਾਜੀ।
ਅੱਛਾ, ਦਿਖਾਈਓ ਮਾੜਾ ਜਿਹਾ।
ਹਾਂਜੀ ਚੈੱਕ ਕਰੋ ਭਾਜੀ।
ਇੱਧਰ ਹੋ ਜਾ, ਮੈਂ ਰੋਸ਼ਨੀ ਇੱਧਰ ਹੈ ਮਾੜੀ ਜੀ ਹਾਂ ਆਹ ਦੇਖੋ ਜੀ, ਪੂਰਾ ਸੂਟ ਦਿਖ ਰਿਹਾ ਹੈ।
ਹਾਂਜੀ ਹਾਂਜੀ, ਮੈਂ ਵੀ ਘੁੰਮ ਜਾਂਦਾ ਇਹ ਲਓ ਭਾਜੀ।
ਆ ਲੋ ਸੂਟ ਦਿਖਾਓ ਭਾਜੀ ਆ ਲੋ ਆ ਚੈੱਕ ਕਰੋ ਜੀ।
ਹਾਂਜੀ ਹਾਂਜੀ। ਭਾਜੀ ਇਹ ਨਵੀਆਂ ਚੀਜ਼ਾਂ ਆ ਗਈਆਂ ਤੁਹਾਡੇ ਕੋਲੇ
ਇਹ ਜਮਾ ਨਵੇਂ ਕੱਪੜੇ ਆ ਗਏ ਭਾਜੀ, ਨਵੀਆਂ ਚੀਜ਼ਾਂ ਆ ਗਈਆਂ ਤੇ ਰੇਟ ਵੀ 50% ਆਫ ਤੇ ਆ ਗਏ ਨੇ।
ਅੱਛਾ।
ਆ ਦੇਖੋ ਕਲਰ ਦੇਖੋ, ਇਹਦੇ ਚ ਹਰੇਕ ਤਰ੍ਹਾਂ ਦੇ ਕਲਰ ਮਿਲਨੇ ਆ ਜੀ। ਆ ਤੁਹਾਨੂੰ ਮੈਂ ਲਿਫਾਫੇ ਚੋਂ ਬਾਹਰ ਕੱਢ ਕੇ ਪੀਸ ਦਿਖਾਉਣ ਲੱਗਾ ਇੱਕ।
ਇੱਥੇ ਦਿਖਾ ਦਿਓ ਭਾਜੀ ਇੱਥੇ।
ਇਹ ਆ ਲੋ ਜੀ।
ਮੈਂ ਤੁਹਾਨੂੰ ਫੇਰ ਨਿਗਾਹ ਕਰਾਣਾ, ਉਹਨੇ ਦੇਰ ਸਾਈਡ ਜੀ ਸੂਟ ਖੋਲ ਰਹੇ ਕਿ ਜਿਹੜਾ ਆਹ ਸੈਕਸ਼ਨ ਤਿਆਰ ਕਰਵਾਇਆ ਗੋਠੀ ਵਾਲਿਆਂ ਨੇ, ਬਹੁਤ ਸੋਹਣਾ ਤਿਆਰ ਕਰਵਾਇਆ ਤੁਹਾਡੇ ਵਾਸਤੇ। ਸਿੰਪਲ ਤੇ ਸੋਬਰ ਤੋਂ ਲੈ ਕੇ ਸਾਰੇ ਸੂਟ ਇੱਥੇ ਡਿਜ਼ਾਈਨਰ ਸੂਟ ਮਿਲ ਜਾਣਗੇ ਤੁਹਾਨੂੰ। ਆਹ ਦੇਖੋ ਜੀ।
ਆ ਚੈੱਕ ਕਰੋ ਜੀ ਡਿਜ਼ਾਈਨ ਸਾਰਾ ਟੋਟਲੀ ਹੈਂਡ ਵਰਕ ਹੈ, ਦੁਪੱਟਾ ਇਹਦੇ ਨਾਲ ਰਹਿਣ ਵਾਲਾ ਐਮਬ੍ਰੋਇਡਰੀ ਵਾਲਾ।
ਭਾਜੀ ਮੈਂ ਤੁਹਾਨੂੰ ਇੱਕ ਵਾਰੀ ਰੋਕੂੰਗਾ ਤੇ ਆ ਆ ਸਾਡੇ ਹੈਗੇ ਮੋਂਟੀ ਭਾਜੀ, ਜਿਹੜੇ ਕਿ ਦੇਖੋ ਸੂਟ ਜਿਹੜੇ ਹੈਗੇ ਆ ਛਾਣ ਛਾਣ ਕੇ ਲੈ ਕੇ ਆਂਦੇ ਆ।
ਓਕੇ ਜੀ।
ਇੱਕ ਸੈੱਟ ਇਹਨਾਂ ਨੇ ਕੱਢਿਆ, ਆਪਾਂ ਇਹਨਾਂ ਦੇ ਮਗਰ ਹੀ ਚੱਲਦੇ ਆ ਕਿ ਇਹ ਕਿੱਥੇ ਲੈ ਕੇ ਚੱਲੇ ਸੈੱਟ ਨੂੰ। ਹਾਂਜੀ ਮੋਂਟੀ ਭਾਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ
ਤੇ ਆਹ ਸੈੱਟ ਭਾਜੀ ਵਿਕ ਗਿਆ ਕਿ ਤੁਹਾਡਾ ਇਹ ਵਾਲਾ ਸੈੱਟ?
ਹਾਂਜੀ ਹਾਂਜੀ
ਆਹ ਦੇਖੋ ਜੀ, ਇਹਨਾਂ ਕੋਲ ਆਰਡਰ ਹੁੰਦੇ ਆ, ਜਿਵੇਂ ਕਿ ਆ ਸਾਰੇ ਸੋਹਣੇ ਸੋਹਣੇ ਸੂਟ, ਇਹ ਸਾਰੇ ਜਿਹੜੀ ਵੈਰਾਈਟੀ ਹੈ ਛਾਂਟ ਕੇ ਇਹ ਲਗਾਉਂਦੇ ਨੇ ਜੀ ਇੱਥੇ, ਮਤਲਬ ਕਿ ਪੂਰੀ ਕਰ ਦਿੰਦੇ, ਕੋਈ ਸੈੱਟ ਨਹੀਂ ਹੁੰਦਾ। ਇਹਨਾਂ ਦਾ ਕੰਮ ਹੈ ਕਿ ਪੂਰਾ ਜਿਹੜਾ ਮੇਨਟੇਨ ਕਰਕੇ ਰੱਖਣਾ ਹੈ ਜੀ। ਆ ਜਿੰਨਾ ਵੀ ਕਾਊਂਟਰ ਹੈ ਮੋਂਟੀ ਜੀ ਮੇਨਟੇਨ ਕਰਕੇ ਰੱਖਦੇ ਆ। ਤੇ ਮੋਂਟੀ ਜੀ, ਵੀਡੀਓ ਨੂੰ ਕੀ ਕਰਨਾ ਮਾੜਾ ਦੱਸ ਦਿਓ।
ਲਾਈਕ ਸ਼ੇਅਰ ਕਮੈਂਟ।
ਲੋ ਜੀ, ਲਾਈਕ ਸ਼ੇਅਰ ਕਮੈਂਟ। ਮੋਂਟੀ ਜੀ, ਅੱਜ ਸਵੇਰੇ ਮਾਰਨਿੰਗ ਦਾ ਟਾਈਮ ਹੈ। ਹੁਣ ਆਪਾਂ ਆ ਗਏ ਗੋਰੀ ਭਾਜੀ ਕੋਲ ਤੇ ਸਾਹਿਲ ਭਾਜੀ ਨੂੰ ਮੈਂ ਛੱਡ ਕੇ ਆਇਆ ਸੀ, ਉਹਨਾਂ ਕੋਲ ਵੀ ਜਾਊਂਗਾ, ਉਹਨਾਂ ਕੋਲ ਨਵਾਂ ਡਿਜ਼ਾਈਨ ਕੋਈ ਹੋਰ ਆਇਆ, ਆਪਾਂ ਪਤਾ ਕਰਦੇ ਹਾਂ। ਪ੍ਰਦੀਪ ਜੀ, ਆ ਕੀ ਖੋਲਿਆ?
ਇਹ ਵੀਰੇ ਕਰਵਾ ਸਪੈਸ਼ਲ।
ਕਰਵਾ ਸਪੈਸ਼ਲ।
ਕਰਵਾ ਆ ਰਿਹਾ, ਤਿਉਹਾਰ ਆ ਰਿਹਾ, ਦਿਨ ਤੇ ਆਇਆ। ਕੱਲ ਤੋਂ ਮਾਤਾ ਨੇ ਨਰਾਤੇ ਚਾਲੂ ਹੋ ਜਾਣੇ ਭਾਈ ਜੀ ਤੇ
ਠੀਕ
ਪਰ ਕੱਲ ਛੁੱਟੀ ਹੈ
ਆਪਾਂ ਸੋਹਣੀਆਂ ਸੋਹਣੀਆਂ ਐਟਮਾਂ ਦਿਖਾਉਣ ਲੱਗੇ ਆ ਤੇ ਦੁਪੱਟਾ ਦੇਖੋ, ਥੋੜਾ ਮਨ ਖੁਸ਼ ਹੋਈ ਭਾਜੀ।
ਸੋਮਵਾਰ ਦੀ ਛੁੱਟੀ ਹੁੰਦੀ ਹੈ।
ਸੋ ਓਏ ਵੀਰੇ, ਮੈਨੂੰ ਨਾ ਸਾਰੇ ਪਤਾ ਲੱਗ ਗਿਆ ਵੀ ਯਾਰ।
ਹਾਂ।
ਸਾਰਿਆਂ ਨੂੰ ਪਤਾ ਨਹੀਂ ਲੱਗਿਆ ਭਾਜੀ।
ਪਤਾ ਲੱਗ ਗਿਆ, ਪੁੱਛ ਲੈ ਭੈਣ ਨੂੰ।
ਨਹੀਂ ਪਤਾ ਨਾ ਤੁਹਾਨੂੰ ਮੈਂ ਸਾਹਿਲ ਭਾਜੀ ਨੂੰ ਪੁੱਛਿਆ ਨਹੀਂ ਪਤਾ ਲੱਗਿਆ ਸਾਹਿਲ ਭਾਜੀ ਸੋਮਵਾਰ ਦੀ ਛੁੱਟੀ ਹੈ ਤੁਹਾਨੂੰ ਦੱਸੋ
ਲੱਗ ਗਿਆ ਪਤਾ, ਪੁੱਛ ਲੈ ਭੈਣ ਨੂੰ। ਹਾਂ ਪਤਾ।
ਹਾਂਜੀ ਬਿਲਕੁਲ ਜੀ ਬਿਲਕੁਲ ਸੋਮਵਾਰ ਦੀ ਛੁੱਟੀ ਹੁੰਦੀ ਹੈ ਵੀਰੇ ਸਾਰੀਆਂ ਭੈਣਾਂ ਨੂੰ ਤਾਂ ਨਹੀਂ ਪਤਾ ਲੱਗਿਆ, ਕੁਝ ਕੁ ਭੈਣਾਂ ਹਜੇ ਵੀ ਰਹਿੰਦੀਆਂ ਜਿੰਨਾ ਕਰਕੇ ਆਪਾਂ ਵੀਡੀਓ ਰੈਗੂਲਰ ਬਣਾਈ ਦੀ ਹੈ ਤੇ ਵੀਡੀਓ ਵਿੱਚ ਦੱਸੀਦਾ ਵੀ ਹੈ ਕਿ ਸੋਮਵਾਰ ਦੀ ਛੁੱਟੀ ਹੁੰਦੀ ਹੈ, ਮੰਗਲ ਤੋਂ ਐਤਵਾਰ ਤੱਕ ਫੁੱਲ ਟਾਈਮ ਓਪਨ ਹੁੰਦਾ।
ਠੀਕ ਹੈ। ਤੇ ਭਾਜੀ ਆਪਣੇ ਚੈਨਲ ਦਾ ਨਾਮ ਦੱਸ ਦਿਓ ਤੇ ਆਪਾਂ ਹੁਣ ਵਿਦਾ ਲਈਏ ਕਿਉਂਕਿ ਲੌਂਗ ਹੋ ਗਈ ਆਪਣੀ ਵੀਡੀਓ।
ਭਾਜੀ ਤੁਸੀਂ ਅੱਜ ਲੰਬਾ ਖੇਤਾ ਕੰਮ ਹੈ।
ਉਹ ਭਾਜੀ ਬਹੁਤ ਸੋਹਣੇ ਸੂਟ ਆਏ ਸੀ, ਵੈਰਾਈਟੀ ਪੂਰੇ ਤਰੀਕੇ ਨਾਲ ਦਿਖਾਈ ਹੈ, ਫਿਰ ਵੀ ਮਾੜਾ ਦੱਸ ਦਿਓ ਤੁਸੀਂ ਭੈਣਾਂ ਨੂੰ।
ਲਓ ਜੀ, ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ YouTube ਚੈਨਲ ਹੈਗਾ ਜੋ ਗੋਠੀ ਵਰਲਡ ਵਾਈਡ 2546, ਇਹਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਕੁਛ ਨਹੀਂ, ਬਸ ਐਂ ਕਰਨਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਨਵੇਂ ਨਵੇਂ ਡਿਜ਼ਾਈਨ ਤੁਸੀਂ ਸਾਡੇ ਦੇਖ ਸਕੋ।